ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਤਿਕਾਰਯੋਗ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਸ੍ਰਿਸ਼ਟੀਕਰਤਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਪ੍ਰਗਟ ਦਿਹਾੜੇ ਦੇ ਉਪਲਕਸ਼ ਦੇ ਵਿੱਚ ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ 3 ਅਕਤੂਬਰ ਨੂੰ ਛਾਉਣੀ ਮੁਹੱਲਾ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੀ ਹੋਈ ਘਾਟੀ ਵਾਲਮੀਕੀ ਵਿਖੇ ਜਿਸ ਦੀ ਸਮਾਪਤੀ ਹੋਵੇਗੀ। ਮੈਂ ਸਮੁੱਚੇ ਲੁਧਿਆਣਾ ਨਿਵਾਸੀਆਂ ਨੂੰ, ਅਲੱਗ-ਅਲੱਗ ਧਾਰਮਿਕ ਪੋਲੀਟੀਕਲ ਜਥੇਬੰਦੀਆਂ ਨੂੰ, ਜਿੰਨੇ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਨੂੰ ਮੰਨਣ ਵਾਲੇ ਵੀਰ ਹੈ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ 3 ਅਕਤੂਬਰ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਅਤੇ ਸ੍ਰਿਸ਼ਟੀਕਰਤਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਕਿੱਦਾਂ ਦੀ ਝਾਕੀਆਂ?
ਭਗਵਾਨ ਵਾਲਮੀਕਿ ਧਰਮ ਸਮਾਜ ਦੀ ਜਿੰਨੀ ਵੀ ਟੀਮ ਹੈ, ਤੁਸੀਂ ਦੇਖ ਰਹੇ ਹੋ, ਪਿਛਲੇ ਡੇਢ ਦੋ ਮਹੀਨਿਆਂ ਤੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ, ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਜਾ ਕੇ ਲਗਾਤਾਰ ਦਿਹਾੜੀ ਦੇ ਵਿੱਚ ਦੋ ਦੋ ਤਿੰਨ ਤਿੰਨ ਮੀਟਿੰਗਾਂ ਅਸੀਂ ਕਰ ਰਹੇ ਹਾਂ ਤੇ ਬੜਾ ਭਾਰੀ ਉਤਸ਼ਾਹ ਹੈ ਸਮੁੱਚੇ ਸਮਾਜ ਦੇ ਵਿੱਚ। ਇਹਨਾਂ ਸਾਰੇ ਵੀਰਾਂ ਨੂੰ ਵੀ ਸਮਾਜ ਪਸੰਦ ਕਰਦਾ ਵੈ ਤੇ ਜਿੱਥੇ ਅਸੀਂ ਸਮਾਜ ਦੇ ਨਾਲ ਖੜ੍ਹਦੇ ਹਾਂ, ਉੱਥੇ ਸਮਾਜ ਦਾ ਵੀ ਫਰਜ਼ ਬਣ ਜਾਂਦਾ ਵੈ ਜੇ ਭਗਵਾਨ ਵਾਲਮੀਕਿ ਧਰਮ ਸਮਾਜ ਦੇ ਵੱਲੋਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾਣੀ ਹੈ 3 ਅਕਤੂਬਰ ਨੂੰ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਸ਼ਾਮਿਲ ਹੋਵੋ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿੱਥੋਂ ਚਾਲੂ ਹੋਣੀ, ਕਿੱਥੇ ਖਤਮ ਹੋਊਗੀ?
ਇਹ ਛਾਉਣੀ ਮੁਹੱਲਾ ਤੋਂ ਸ਼ੁਰੂ ਹੋ ਕੇ ਚੌੜਾ ਬਾਜ਼ਾਰ ਡਿਵੀਜ਼ਨ ਨੰਬਰ 3 ਘਾਟੀ ਵਾਲਮੀਕੀ ਵਿਖੇ ਜਿਸ ਦੀ ਸਮਾਪਤੀ ਹੋਵੇਗੀ ਅਤੇ ਖੂਬਸੂਰਤ ਜਿਹੜੀਆਂ ਝਾਕੀਆਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੈਂਡ ਹੈ, ਹੋਰ ਵੀ ਕਈ ਤਰੀਕੇ ਦੇ ਜਿਹੜੇ ਸ਼ੋਭਾ ਯਾਤਰਾ ਨੂੰ ਹੋਰ ਸ਼ੋਭਾ ਜਿਹੜੀ ਵਧਾਉਣਗੇ। ਕਈ ਤਰ੍ਹਾਂ ਦੇ ਲੰਗਰ ਲਗਾਏ ਜਾਣੇ ਆ। ਕਈ ਸਾਡੇ ਜਿਹੜੇ ਲੁਧਿਆਣੇ ਸ਼ਹਿਰ ਦੇ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਬੜੀਆਂ ਵੱਡੀਆਂ ਵੱਡੀਆਂ ਬੜੀਆਂ ਤਰੀਕੇ ਦੀਆਂ ਜਿਹੜੀਆਂ ਸਟੇਜਾਂ ਖਾਣ ਦੀਆਂ ਪੀਣ ਦੀਆਂ ਲਗਾਈਆਂ ਜਾਣਗੀਆਂ, ਫਰੂਟ ਵਗੈਰਾ ਜਾਂ ਹੋਰ ਵੀ ਇੱਦਾਂ ਦੇ ਕਈ ਜਿਹੜੇ ਸਤਿਕਾਰਯੋਗ ਸਾਡੇ ਲੁਧਿਆਣੇ ਦੇ ਵੀਰ ਨੇ, ਉਹਨਾਂ ਵੱਲੋਂ ਬੜੇ ਵੱਡੇ ਤਰੀਕੇ ਦੇ ਨਾਲ ਇਹਨਾਂ ਦਾ welcome ਕੀਤਾ ਜਾਊਗਾ।
ਮੁੱਖ ਮਹਿਮਾਨ ਵਜੋਂ ਕੌਣ ਕੌਣ ਸ਼ਿਰਕਤ ਕਰ ਰਹੇ?
ਸਾਡੇ ਵੱਲੋਂ ਤਾਂ ਸਾਡੇ ਸਤਿਕਾਰਯੋਗ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ ਡਾਕਟਰ ਰਵਜੋਤ ਜੀ, ਉਹ ਵੀ ਆ ਰਹੇ ਨੇ ਤੇ ਜਿੰਨੇ ਵੀ ਸਾਡੇ ਲੁਧਿਆਣੇ ਸ਼ਹਿਰ ਦੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੇ, ਉਹ ਵੀ ਸਾਰੇ ਆ ਰਹੇ ਨੇ। ਉਹਨਾਂ ਦੇ ਨਾਲ ਨਾਲ ਜਿੰਨੀਆਂ ਵੀ ਲੁਧਿਆਣਾ ਪੋਲੀਟੀਕਲ ਅਤੇ ਧਾਰਮਿਕ ਜਥੇਬੰਦੀਆਂ ਨੇ, ਉਹ ਵੀ ਪਹੁੰਚ ਰਹੀਆਂ ਨੇ ਤੇ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਦਰਸ਼ਨ ਰਤਨ ਰਾਵਣ ਜੀ, ਉਹ ਸਾਡੀ ਸ਼ੋਭਾ ਯਾਤਰਾ ਦੀ ਸੰਤ ਜੀ ਸਾਡੇ ਅਗਵਾਈ ਕਰਨਗੇ। ਉਹਨਾਂ ਦਾ ਆਸ਼ੀਰਵਾਦ ਵਿਸ਼ੇਸ਼ ਤੌਰ ਤੇ ਸਾਡੇ ਤੇ ਰਹੂਗਾ।
Thank you.
ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਬੈਠਕ ਵਿੱਚ?
ਮੈਂ ਚੰਨਾ ਪ੍ਰਧਾਨ ਭਾਰਤ ਆਪਣਾ ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ 3 ਅਕਤੂਬਰ ਨੂੰ ਦਿਨ ਸ਼ੁੱਕਰਵਾਰ ਇੱਕ ਵਿਸ਼ੇਸ਼ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦਾ ਆਯੋਜਨ ਸ਼ੁਕਰਾਚਾਰੀਆ ਦਰਸ਼ਨ ਰਤਨ ਰਮਨ ਜੀ ਕਰ ਰਹੇ ਨੇ। ਔਰ ਇਹ ਸ਼ੋਭਾ ਯਾਤਰਾ ਵਿੱਚ ਬਹੁਤ ਖੂਬਸੂਰਤ ਝਾਂਕੀਆਂ ਅਤੇ ਹੋਰ ਧਾਰਮਿਕ ਆਯੋਜਨ ਜਿਹੜੇ ਤਿਆਰ ਕੀਤੇ ਗਏ, ਉਹ ਦੇਖਣ ਨੂੰ ਮਿਲੂਗੇ। ਔਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਭਗਵਾਨ ਵਾਲਮੀਕਿ ਮਹਾਰਾਜ ਦੇ ਸ਼ੁਭ ਦਿਹਾੜੇ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅਤੇ ਅੱਜ ਦੇ ਦਿਨ ਆਪਣੇ ਘਰੇ ਬਹਿ ਕੇ ਖੀਰ ਅਤੇ ਪੂੜੀਆਂ ਦਾ ਲੰਗਰ ਬਣਾਓ, ਦਾਰੂ ਦਾ ਸੇਵਨ ਨਾ ਕਰੋ। ਮੈਂ ਆਪਣੇ ਵੱਲੋਂ ਇਹ ਅਪੀਲ ਕਰਦਾ ਸਾਰੇ ਦੇਸ਼ ਵਾਸੀਆਂ ਨੂੰ, ਅੱਜ ਦਾ ਜਿਹੜਾ ਦਿਹਾੜਾ ਹੈਗਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਇਹ ਸ਼ੁਭ ਦਿਨ, ਅੱਜ ਦੇ ਦਿਨ ਸਾਰੇ ਆਪਣੇ ਯਾਰ ਮਿੱਤਰਾਂ ਦੋਸਤਾਂ ਨੂੰ, ਜਿਹੜੇ ਵੀ ਆਪਣੇ ਜਿੱਥੇ ਜਿੱਥੇ ਵੀ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਸੁਚੇਤ ਕਰੋ ਕਿ ਅੱਜ ਦੇ ਦਿਨ ਦਾਰੂ ਦਾ ਸੇਵਨ ਨਾ ਕਰੋ। ਔਰ ਸਾਰੇ ਹੀ ਜਿੰਨੇ ਵੀ ਮੇਰੇ ਦੇਸ਼ ਵਾਸੀ ਨੇ, ਆਪਣਾ ਭਗਵਾਨ ਵਾਲਮੀਕਿ ਮਹਾਰਾਜ ਦਾ ਗੁਣਗਾਨ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।